ਫਤਿਹ, ਇੱਧਰ ਆਓ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਸਾਡਾ ਫਤਿਹ, ਤੇ ਅਸੀਂ ਪਹੁੰਚ ਗਏ ਜੀ ਸੰਗਰੂਰ। ਤੇ ਫਤਿਹ ਦਾ ਮੈਂ ਆ ਕੇ ਸਿਰ ਸੁਰ ਧੋਤਾ ਕਿਉਂਕਿ ਮਿੱਟੀ ਬਹੁਤ ਸੀ ਉੱਥੇ, ਵਿਚਾਰੇ ਦੇ ਮਿੱਟੀ ਪਈ ਹੋਈ ਸੀ। ਉਹਨੂੰ ਨਵਾਇਆ ਹੁਣ ਆਪਾਂ ਨੇ। ਆ ਚਾਹ ਪੀ ਲਓ, ਕਹਿੰਦਾ ਮੈਂ ਚਾਹ ਪੀਣੀ ਹੈ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਮ ਫਤਿਹ ਲਿਆ ਲਿਆ ਚਾਹ ਪੀ ਲਿਆ, ਪਹਿਲਾਂ ਸਵੇਰੇ ਦੁੱਧ ਪੀ ਲਿਆ, ਹੁਣ ਕਹਿੰਦਾ ਮੈਂ ਚਾਹ ਪੀਣੀ ਹੈ।
ਪ੍ਰੀਮੀਅਮ ਰਸ, ਪ੍ਰੀਮੀਅਮ ਰਸ।
ਆਪਾਂ ਵਲੌਗ ਸ਼ੁਰੂ ਕਰਦੇ। ਰਸ ਲੈਣਾ ਇਹਨੇ ਦਮਨ।
ਪ੍ਰੀਮੀਅਮ ਰਸ ਲਓ, ਰਸ ਨਾ ਲਓ, ਪ੍ਰੀਮੀਅਮ ਰਸ।
ਆ ਕਿੰਨੇ ਕੀਤਾ ਹੈ?
ਟੁੱਟੇ ਹੋਏ ਨੇ ਵੈਸੇ ਇਹ।
ਟੁੱਟੇ ਨੇ, ਉਹ ਛੇਤੀ ਭੁਰ ਜਾਂਦੇ ਨੇ ਨਾ, ਤਾਂ ਕਰਕੇ। ਲਓ ਜੀ, ਚਾਹ ਆਪਾਂ ਨੇ ਪੀ ਲਈ ਸੀ। ਚਾਹ ਪੀ ਕੇ ਤੇ ਟਾਈਮ ਹੋ ਗਿਆ ਜੀ ਸ਼ਾਮ ਦਾ। ਮੈਨੂੰ ਐ ਲੱਗਿਆ, ਮੈਂ ਕਿਹਾ ਚੱਲ ਧੋਣ ਵਾਲੀ ਤੇ ਹੋ ਹੀ ਗਈ ਹੈ, ਤੇ ਹੁਣ ਇੱਥੇ ਗਰਮੀ ਆ ਰਹੀ ਹੈ, ਮੈਂ ਪਸੀਨਾ ਪਸੂਨਾ ਪੋਂਛ ਲਾਂਗੀ।
ਜਾਓ ਮੰਮਾ, ਯਾ ਮੇਰੀ ਨਵੀਂ ਸ਼ਰਟ ਇੱਕ ਵਾਰ ਵੀ ਨਹੀਂ ਪਾਈ।
ਕੋਈ ਨਾ, ਇਹਨੂੰ ਕੀ ਹੋਣ ਲੱਗਾ, ਜਦੋਂ ਲਾਤੀ ਇੱਕ ਵਾਰੀ ਫਿਰ ਵਾਸ਼ ਹੋ ਜਾਏਗੀ। ਠੀਕ ਹੈ। ਤੇ ਲਓ ਗਾਇਜ਼, ਇੱਧਰ ਬਣਨ ਲੱਗੀ ਹੈ ਕੜੀ। ਕੜੀ ਦੇ ਨਾਲ ਬਣਾਵਾਂਗੇ ਚੌਲ। ਤੇ ਫਤਿਹ ਸਾਡੇ ਕੋ ਆਇਆ ਹੋਇਆ। ਪਿਆਜ਼ ਪਿਊਜ਼ ਮੈਂ ਕੱਟ ਲਏ ਨੇ ਤੇ ਕੜੀ ਬਣਾਵਾਂਗੇ ਪਕੌੜਿਆਂ ਵਾਲੀ। ਹਜੇ ਸਫਾਈਆਂ ਕਰਨ ਵਾਲੀਆਂ ਪਈਆਂ ਨੇ, ਸਫਾਈਆਂ ਕਰਦੇ ਆ ਥੋੜੀਆਂ ਬਹੁਤੀਆਂ। ਫਤਿਹ ਕਿੱਥੇ ਗਿਆ? ਉਹ ਫਰਿੱਜ ਖੋਲ ਕੇ ਬੈਠਾ, ਦੇਖੀ ਕੀ ਕਰ ਰਿਹਾ ਫਰਿੱਜ ਖੋਲ ਕੇ।
ਫਤਿਹ ਚੋਰ ਗਿਆ ਨੂੰ ਕੱਢ, ਆਪਾਂ ਕੌਣ ਬਣਾਉਂਦੇ ਆ। What are you doing here?
ਕੁਛ ਨਹੀਂ ਕਰ ਰਿਹਾ।
ਕੀ ਕੱਢਿਆ?
ਕੱਢਿਆ ਮੈਂ। ਕੁਛ ਨਹੀਂ ਕੱਢਿਆ, ਕੁਛ ਨਹੀਂ ਕੱਢਿਆ।
ਕੁਛ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ।
ਹੂੰ ਜੂੜਾ ਦੇਖ ਮੇਰੇ ਪੁੱਤ ਦਾ। ਲੋ ਗਾਇਸ, ਕੜੀ ਦਾ ਹੌਲੀ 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 ਸਾਡਾ ਫਤਿਹ ਵੀ ਹੈਲਪ ਕਰ ਰਿਹਾ ਕੜੀ ਬਣਾਉਣ 'ਚ।
ਮੈਂ ਕਰ ਦਿੰਦਾ। ਮੈਂ ਲੋਏ ਵੀ
ਓਹੋ,
ਅਲੋਏ ਵੀਲ ਕਹਿੰਦਾ।
ਲੋ ਵੀ ਲੋੜ ਘੁਮਾ ਰਿਹਾ ਮਧਾਣੀ ਨੂੰ।
ਹੂੰ
ਬਹੁਤ ਦਿਮਾਗ ਹੈ ਫਤਿਹ ਦਾ।
ਮੈਨੂੰ ਲੱਗਾ ਡਿੱਗ ਗਈ ਹੁੰਦੀ।
ਦਮਨ ਥੋੜਾ ਜਿਹਾ ਨਾ ਧਨੀਆ ਪੀਸਣਾ, ਉਹ ਪੀਸਣਾ। ਤੇ ਇੱਧਰ ਦਮਨ ਨੇ ਰੱਖੇ ਹੋਏ ਨੇ ਆਪਣੇ ਵਾਸਤੇ ਕੌਣ।
ਮੈਂ ਸਾਬੂਦਾਨਾ ਭਿਉਂ ਕੇ ਰੱਖ ਦੂੰ, ਸਵੇਰੇ ਖਾਵਾਂਗੇ।
ਹਾਂ, ਰਾਤ ਨੂੰ ਭਿਓ ਦਾਂਗੇ ਨਾ, ਸਵੇਰੇ ਬਣਾ ਦਾਂਗੇ।
ਫਰਨੈਲ ਦੀਆਂ ਗੋਲੀਆਂ ਲੱਗਦੀਆਂ ਨੇ ਨਾ ਇਹ।
ਹੂੰ ਫਰਨੈਲ ਦੀਆਂ ਗੋਲੀਆਂ ਮੋਟੀਆਂ ਹੁੰਦੀਆਂ। ਤੁਸੀਂ ਦੇਖਿਓ ਕੜੀ ਕਿਵੇਂ ਦੀ ਬਣਦੀ ਅੱਜ ਸਾਡੀ, ਜ਼ਬਰਦਸਤ।
ਆ ਦੋ ਬਣ ਰਿਹਾ ਪੇਸ।
ਪੇਸਟ ਨਹੀਂ ਬਣ ਰਿਹਾ, ਕੜੀ ਬਣਦੀ ਹੈ। ਕੜੀ ਦੇ ਇੱਧਰ ਆਪਾਂ ਨੇ ਬੇਸਨ, ਲੂਣ, ਮਿਰਚ, ਹਲਦੀ ਪਾ ਕੇ ਘੋਲ ਲਿਆ ਤੇ ਪਿਆਜ਼ਾਂ ਦੇ ਵਿੱਚ ਆਪਾਂ ਨੇ ਪਾਏ ਆ ਜੀ ਹਰੀਆਂ ਮਿਰਚਾਂ ਤੇ ਪਿਆਜ਼ ਬਸ। ਬਾਕੀ ਸਾਰਾ ਜਿਹੜਾ ਮਟੀਰੀਅਲ ਹੈ ਉਹ ਆਪਾਂ ਪਾਵਾਂਗੇ ਪਕੌੜਿਆਂ ਦੇ ਵਿੱਚ।
ਅਰੇ ਆਏ ਹਾਏ,
ਉੱਤੇ ਤੇਲ ਮੈਂ ਨਾ ਉਹ ਅੱਡੀ ਵਾਸਤੇ ਰੱਖਿਆ ਸੀ, ਮੇਰੀ ਅੱਡੀ ਦਰਦ ਕਰਦੀ ਹੈ, ਅੱਡੀ ਦੁਖਦੀ ਸੀ ਮੇਰੀ ਪੈਰ ਦੀ।
ਗੱਡੀ ਵਾਸਤੇ, ਅੱਛਾ ਅੱਡੀ ਵਾਸਤੇ।
ਹੂੰ
ਆ ਤਾਂ ਗੱਡਾ ਮੋਟਾ ਹੈ ਨਾ, ਹੈਨਾ? ਉਹ ਵਾਲਾ ਕਿੰਨਾ ਛੋਟਾ।
ਚਲੋ ਜੀ, ਆਪਾਂ ਇੱਧਰ ਸਾਰਾ ਜਿਹੜਾ ਆਪਣਾ ਘੋਲ ਏ ਉਹ ਪਾ ਦੇਣ ਲੱਗੇ ਆ ਵਿੱਚ ਤੇ ਕੜੀ ਆਪਣੀ ਬਣ ਜਾਏਗੀ।
ਇਹ ਛੋਟੀ ਸਪੀਡ ਹੈ।
ਸਿਮ ਕਰਕੇ ਰੱਖ ਦਾਂਗੇ। ਆਪਾਂ ਹੁਣ ਦੂਜੇ ਕੰਮ ਕਰ ਲੈਂਦੇ ਆ, ਸਫਾਈਆਂ ਸੂਈਆਂ ਕਰ ਲੈਂਦੇ ਆ।
ਕਿੱਦਾਂ ਦੀ ਇਹ ਬਿੱਗ ਬੰਦ ਕਰਕੇ ਵੀ ਚੱਲਦੀ ਸਾਬੂਦਾਨਾ।
ਆ ਦੇਖੀ, ਆ ਦੇਖੀ, ਛੱਡ ਸਾਈਡ ਤੇ ਉਹ ਭਰਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਸਮੂਥ ਹੋ ਗਈ।
ਨਾ ਪੁੱਤ, ਖਰਾਬ ਕਰਨੀ ਜੇ। ਤੇ ਹੁਣ ਸਾਡਾ ਦਮਨ ਕਰੇਗਾ ਸਫਾਈਆਂ, ਠੀਕ ਹੈ?
ਠੀਕ ਹੈ।
ਚਲੋ ਹੋ ਜਾਓ, ਫਟਾਫਟ ਸ਼ੁਰੂ ਹੋ ਜਾਓ।
ਉਹ ਤੇਰੀ
ਬੇਟਾ, ਖਰਾਬ ਹੋ ਜਾਏਗਾ।
ਦਾ ਦਮੂ ਕਹਿੰਦੀ ਹੈ ਕਿ ਘਰ ਪੂਰਾ ਉੱਤੇ ਚੱਕ ਉਹਨੂੰ ਥੱਲੇ ਉਡਿਆ।
ਦਮਨ ਤਾਂ ਕਮਲੀ ਹੈ।
ਦਮੂ ਕਹਿੰਦੀ ਛੋਟੀ ਭੈਣ ਤੇਰੀ, ਨੌਂ ਸਾਲ ਦਾ ਫਰਕ ਹੈ।
ਦੀਦੀ ਕਹਿੰਦੇ ਹੁੰਦੇ ਨੇ ਦਮਨ ਹੈ।
ਤੇਲ ਤੇਲ
ਤੇਲ ਕਿੱਥੋਂ ਆਇਆ? ਜੋ ਬਾਹਰ ਪੁੱਤ, ਗਰਮੀ ਚ ਰਸੋਈ 'ਚ ਕੀ ਕਰਦੇ ਤੁਸੀਂ? ਚਲੋ ਚਲੋ ਦਮਨ, ਕਰੋ ਉੱਧਰ ਜਾ ਕੇ ਸਫਾਈ ਸ਼ੁਰੂ ਕਰੋ।
ਕਰਦੇ ਆ, ਕੌਣ ਬਣਾ ਲਈਏ।
ਕੌਣ ਬਸ ਉੱਬਲ ਰਹੇ ਨੇ ਤੁਹਾਡੇ।
ਉੱਬਲ ਗਏ ਹੋਣੇ, ਦੇਖਿਓ ਇੱਕ ਵਾਰੀ।
ਇਹ ਰੈੱਡ ਜਿਹੇ ਕਿਉਂ ਹੋ ਜਾਂਦੇ ਨੇ? ਪਹਿਲਾਂ ਤਾਂ ਰੈੱਡ ਹੁੰਦੇ ਨਹੀਂ ਹਨ।
ਕੀ ਪਤਾ, ਕੀ ਪਤਾ।
ਹੈਂ, ਇੱਕ ਨਾ ਮੈਨੂੰ ਗਲਾਸ ਦਿਓ ਯਾਰ। ਕੀ ਹੋ ਗਿਆ?
ਕੱਟ ਤੇ ਨਿੰਬੂ ਲੱਗ ਗਿਆ।
ਲਓ ਜੀ, ਦਮਨ ਹੋਰੀ ਕਰ ਰਹੇ ਨੇ ਕੌਣ ਤਿਆਰ ਤੇ ਦਮਨ ਦੇ ਹੱਥ ਤੇ ਕੱਟ ਵੱਜਿਆ ਸੀ, ਨਿੰਬੂ ਲੱਗ ਗਿਆ ਹੈ।
ਮੰਮਾ, ਹਾਂ ਹਾਂ, ਹਾਏ ਪਾਸੇ ਹੋਇਆ ਯਾਰ।
ਓਹੋ, ਬੜੀ ਦਰਦ ਹੁੰਦੀ। ਧੋ ਲੈ ਹੱਥ, ਧੋ ਲੈ ਮੇਰੇ ਪੁੱਤ, ਧੋ ਲੈ ਹੱਥ ਚੰਗੀ ਤਰ੍ਹਾਂ ਧੋ ਨਾ ਹੱਥ, ਹੱਥ ਧੋਤਾ ਨਹੀਂ। ਫਤਿਹ, ਦੀਦੀ ਦੇ ਸੱਟ ਵੱਜ ਗਈ ਹੈ, ਤੁਸੀਂ ਖੁਸ਼ ਹੋ ਰਹੇ ਹੋ?
ਪਟਾਕੇ ਹੀ ਪਟਾਕੇ, ਪਟਾਕੇ ਹੀ ਪਟਾਕੇ।
ਦੀਦੀ ਵਿਚਾਰੀ ਦੇ ਸੱਟ ਵੱਜ ਗਈ, ਤੁਸੀਂ ਖੁਸ਼ ਹੋ ਰਹੇ ਹੋ? ਫਤਿਹ, ਤੂੰ ਸਾਰੇ ਵਿਹੜੇ 'ਚ ਪਾਣੀ ਖਿਲਾਰਤਾ ਹੈ। ਵਿਹੜਾ ਧੋ ਰਹੇ ਸੀ ਤੁਸੀਂ? ਹੈ ਪੁੱਠੇ ਕੰਮ। ਫਤਿਹ ਦਾ ਕਲਚਰ ਦੇਖੋ।
ਚੱਲ ਜਾਓ।
ਮੈਂ ਸਿਰ ਧੋਤਾ ਹੀ ਆ ਕੇ, ਕਿਉਂਕਿ ਫਤਿਹ ਦੇ ਸਿਰ 'ਚ ਬਹੁਤ ਰੇਤ ਹੀ ਰੇਤ ਹੋਈ ਪਈ। ਬੱਦਲ ਹੋ ਰਿਹਾ, ਠੰਡਾ ਹੋ ਰਿਹਾ ਮੌਸਮ। ਕਿਵੇਂ ਬਣੇ ਨੇ ਕੌਣ ਹੈ?
ਬਾਹਰ ਵਾਲਿਆਂ ਨਾਲੋਂ ਵੀ ਸਵਾਦ ਹੈ ਨਾ।
ਅੱਛਾ, ਉਹ ਬਾਹਰ ਏਡੇ ਏਡੇ ਮਹਿੰਗੇ ਵਿਕਦੇ ਨੇ। ਲਓ ਜੀ, ਦਮਨ ਨੇ ਬਣਾਏ ਨੇ ਸਿੰਪਲ, ਪਿਆਜ਼ ਵੀ ਨਹੀਂ ਪਾਏ ਵਿੱਚ। ਦਮਨ,
ਹਾਏ ਯਾਰ, ਗਰਮੀ ਕਿੰਨੀ ਹੈ ਨਾ।
ਪੱਖੇ ਥੱਲੇ ਬਹਿ ਜਾਓ। ਕਿਵੇਂ ਬਣੇ ਵੈਸੇ? ਟੇਸਟੀ? ਹੂੰ, ਨਿੰਬੂ ਦਾ ਬਹੁਤ ਸੋਹਣਾ ਟੇਸਟ ਆ ਰਿਹਾ। ਚਲੋ ਤੁਸੀਂ ਖਾਓ, ਮੈਂ ਆਉਂਦੀ ਹਾਂ। ਫਤਿਹ ਦੇ ਐਡੇ ਐਡੇ ਵਾਲ ਨੇ ਨਾ, ਐਡੇ ਐਡੇ ਵਾਲ ਨੇ।
ਆਏ
ਮੈਂ ਕੱਲ ਸਿਰ ਵੀ ਇਹਦਾ ਇੰਨੀ ਔਖੀ ਧੋਤਾ ਤੇ ਹੁਣ ਮੈਂ ਜੂੜਾ ਕਰ ਰਹੀ ਹਾਂ।
ਆਏ ਦੇ ਆਏ
ਮੈਨੂੰ ਲੱਗਦਾ ਮੈਨੂੰ ਅੱਧੇ ਘੰਟੇ ਤੋਂ ਉੱਤੇ ਹੋ ਗਿਆ। ਬਸ ਪੁੱਤਰੀ ਬਸ, ਮਸਾਂ ਉਲਝਣਾਂ ਨਿਕਲੀਆਂ। ਹੱਥ ਚੱਕੋ, ਹੱਥ ਚੱਕੋ। ਮਤਲਬ ਜਿੰਨੀ ਇਹਦੀ ਖੁਰਾਕ ਹੈ ਸਾਰੇ ਵਾਲਾਂ ਨੂੰ ਲੱਗ ਰਹੀ। ਇਹਦੇ ਵਾਲ ਇੰਨੇ ਭਾਰੀ ਨੇ। ਕੱਲ ਮੈਨੂੰ ਲੱਗਦਾ ਫਤਿਹ ਦੇ ਸ਼ੈਂਪੂ ਕਿੰਨਾ ਲੱਗ ਗਿਆ।
ਅੱਧ- ਅੱਧੀ ਬੋਤਲ।
ਆਏ
ਨਹੀਂ, ਅੱਧੀ ਬੋਤਲ ਤਾਂ ਨਹੀਂ, ਅੱਧੀ ਬੋਤਲ ਥੋੜਾ ਜਿਹਾ ਘੱਟ ਲੱਗਿਆ ਕਿਉਂਕਿ ਬੋਤਲ ਪਹਿਲਾਂ ਅੱਧੀ ਸੀ।
ਆਏ
ਬਸ ਮੇਰਾ ਇਹ ਸਿੱਧਾ ਰੱਖ, ਮਿੱਡੀ ਵਿੰਗੀ ਹੋਣੀ ਹੈ।
ਮੰਗੀ ਗੁੱਡੀ ਵੱਡੀ ਹੋਣੀ।
ਮੈਂ ਕਰ ਰਹੀ, ਮੈਂ ਆਪਣੇ ਪੁੱਤ ਦਾ ਜੂੜਾ ਕਰ ਰਹੀ ਹਾਂ। ਜੂੜਾ ਕਰਾਂਗੀ ਇੰਨਾ ਸੋਹਣਾ ਨਾ, ਦੇਖੀ ਤਾਂ ਸਹੀ। ਮੇਰੇ ਪੁੱਤ ਨੇ ਪੱਗ ਬੰਨਣੀ ਸੋਹਣੀ ਜੀ। ਤੇ ਲਓ ਜੀ, ਮੌਸਮ ਜਿਹੜਾ ਨਾ ਅੱਜ ਮੀਂਹ ਪੈ ਰਿਹਾ ਤੇ ਮੈਂ ਹੈ ਹਾਂ, ਕੱਲ ਦਾ ਫਤਿਹ ਸਿਰ ਧੋਤਾ ਤੁਹਾਡਾ ਤੇ ਜੂੜਾ ਅੱਜ ਕਰਨ ਲੱਗਿਆ ਸਵੇਰੇ, ਕਿਉਂਕਿ ਕੱਲ ਇਹਦੇ ਵਾਲ ਸੁੱਕਣ ਨੂੰ ਵੀ ਟਾਈਮ ਲੱਗਦਾ।
ਧੁੱਪ ਚੜ ਗਈ, ਧੁੱਪ ਚੜ ਗਈ। ਨਹੀਂ ਤਾਂ ਆ ਦੇਖ, ਸਾਰਾ ਇੰਨਾ ਤੇਲ ਮਾਰਦੀ ਹੈ ਨਾ, ਦੇਖ ਸਾਰਾ ਮੋਟੇ ਵੀ ਕਰਤਾ ਤੇ ਨਾਲ।
ਤੇਲ ਪੁੱਤ, ਉਹ ਪੁੱਤ ਮਿੱਟੀ ਗੰਦੀ, ਤੇਲ ਤੋਂ ਬਿਨਾ ਫਿਰ ਉਹ ਹੋਣਾ ਨਹੀਂ ਸੀ।
ਆਇਆ ਕੀ ਕਰ ਰਹੇ ਹੋ?
ਮੈਂ ਤੁਹਾਨੂੰ
ਕਹਿੰਦੇ ਇੰਨਾ ਤੇਲ ਮਾਰਦੇ ਨੇ ਨਾ।
ਇਹਦਾ ਕੀ ਕਰੋ ਮਮਾ,
ਇਹ ਉਹ ਤਾਂ ਪੁੱਤ ਵੱਡੀ ਆਪ ਕਰ ਲੈਂਦੀ ਹੈ, ਹੁਣ ਲੋੜ ਹੀ ਨਹੀਂ ਹੈਗੀ।
ਕਰ ਲੈਂਦੀ ਆਪ, ਇਹ ਕਿ
ਤੁਸੀਂ ਛੋ
ਨਾਲੇ ਮੇਰੇ ਅੜਕਾਂ ਨਹੀਂ ਪੈਂਦੀਆਂ,
ਆਪ ਕਰਦੀ ਹੈ।
ਹਾਂ, ਤੁਸੀਂ ਛੋਟੇ ਹੋ, ਤੁਹਾਡਾ ਜੂੜਾ ਕਰਨਾ ਪੈਂਦਾ।
ਮੈਂ ਖਿਲਾਰਦੀ ਨਹੀਂ ਹੈਗੀ ਤੇਰੇ ਵਾਂਗੂ ਵਾਲ।
ਫਤਿਹ, ਇੰਨੇ ਵਾਲ ਕਿਤੇ ਮੈਨੂੰ ਮਿਲ ਜਾਣ। ਹਾਂ, ਹੈਂ ਫਤਿਹ?
ਪੱਟ ਕੱਟ ਕੇ ਦੇ ਦੇਣਾ।
ਨਹੀਂ, ਪੱਟ ਕੇ ਥੋੜੀ ਦੇਣੇ ਨੇ। ਮੇਰੇ ਮੇਰੇ ਵਾਲ ਹੈ ਨਹੀਂ, ਮੈਂ ਵਾਲਾਂ ਨੂੰ ਤਰਸਦੀ ਆ ਤੇ ਫਤਿਹ ਦੇ ਸੰਭਾਲੇ ਨਹੀਂ ਜਾਂਦੇ।
ਖਾ ਲਿਓ, ਫਿਰ ਸਾਰੇ ਅੰਦਰ ਆ ਜਾਣਗੇ। ਗਰੀਬ ਤਾਂ ਹੈਗੀ।
ਗਰੀਬ ਤਾਂ ਹੈਗੇ ਉਹ ਕਹਿੰਦਾ।
ਫਤਿਹ ਵਾਲਾਂ ਦੇ ਗਰੀਬੀ ਆ ਲੱਗੀ ਮੇਰੀ। ਹਾਏ ਹਾਏ, ਮੇਰੀਆਂ ਬਾਹਾਂ ਥੱਕ ਗਈਆਂ ਦਮਨ। ਮੇਰੇ ਪੁੱਤ ਦੇ ਵਾਲ ਹੀ ਏਡੇ ਏਡੇ ਸੋਹਣੇ ਲੰਬੇ ਨੇ, ਕੇਸ ਮੇਰੇ ਪੁੱਤ ਦੇ ਬਹੁਤ ਲੰਬੇ ਲੰਬੇ ਕੇਸ ਨੇ।
ਕੋਈ ਕਹਿੰਦਾ ਕੇਸ ਫਸ ਗਿਆ, ਕੋਈ ਕਹਿੰਦਾ ਕੇਸ ਆ ਗਿਆ, ਕੋਈ ਕਹਿੰਦਾ ਕੇਸ ਕਟਾ ਲਿਆ।
ਲੈ ਆ ਦੇਖਿਓ, ਹਜੇ ਮਿੱਡੀ ਹੋਈ ਹੈ ਤੇ ਹਜੇ ਇੰਨੇ ਪਏ ਨੇ ਥੱਲੇ ਸੁੱਖ ਨਾਲ। ਵਾਲ ਨਾ ਫਲਫੀ ਬੜੇ ਨੇ, ਇਹਦੀ ਮੰਮਾ ਵਰਗੇ ਨੇ, ਇਹਦੀ ਮੰਮਾ ਦੇ ਵੀ ਐਵੇਂ ਨੇ ਵਾਲ। ਫਤਿਹ, ਰਿਬੌਂਡਿੰਗ ਕਰਵਾ ਦਈਏ ਤੇਰੀ?
ਨਾ।
ਇਹ ਸਿਰ ਵੀ ਖੜਾਓ ਨਾ ਕਿਤੇ, ਬਾਰ ਬਾਰ ਸਿਰ ਨੂੰ ਘੁਮਾਈ ਜਾਂਦੇ, ਜਿੱਧਰ ਨੂੰ ਮੈਂ ਘੁੰਮਣੀ ਉਧਰ ਹੀ ਸਿਰ, ਤਾਂ ਹੀ ਤੇ ਜੂੜਾ ਨਹੀਂ ਹੁੰਦਾ। ਉਹਨੂੰ ਹਿਲਾ ਹਿਲਾਓ ਨਾ ਬਾਰ ਬਾਰ ਸਿਰ ਨੂੰ।
ਜਿਹੜਾ ਜੂੜਾ ਕਰਤਾ ਹੀ ਤੇ ਹੁਣ ਫਤਿਹ ਪੱਗ ਬੰਨਣ ਡਿਆ। ਵਧੀਆ ਬੰਨੀ, ਠੀਕ ਹੈ। ਆ ਜਿੱਥੇ ਜੂੜਾ ਜਾ ਰਿਹਾ ਨਾ, ਇਹਦੇ ਉੱਤੇ ਲੈ ਲਈ ਲੜ ਨੂੰ।
ਹੂੰ
ਹਾਂ, ਉਹ ਲੜ ਨੂੰ ਉੱਤੇ ਲੈ ਲਈ ਪੁੱਤ ਨੇ। ਫਤਿਹ ਨੂੰ ਪੱਗ ਦਾ ਬਹੁਤ ਸ਼ੌਂਕ ਹੈ।
ਇੱਧਰ ਆ, ਜਿਵੇਂ ਛੋਟੀ ਪੱਗ ਬੰਨ੍ਹੇ ਤਾਂ ਬੰਨੀ ਜਾਊਗੀ ਸਿਰ ਹਨਾ, ਜਿਸ ਹਿਸਾਬ ਨਾਲ।
ਹੂੰ।
ਸਿਰਾ ਬੰਨੀ ਜਾਊਗੀ।
ਹਾਂ।
ਅੱਜ ਮੌਸਮ ਵੀ ਬਾਹਰ ਬੱਦਲ ਹੋਇਆ ਪਿਆ ਥੋੜਾ ਜਿਹਾ ਠੰਡਾ।
ਅਰੇ ਦੀਦੀ।
ਹਾਂ ਹਾਂ, ਬੰਨ ਬੰਨ ਬੰਨ।
ਓ ਮਾਈ ਗੋਡ।
ਸਰ ਕਰ ਤੂੰ।
ਲੈ ਕੱਪੜੇ ਸੁੱਕਣੇ ਪਾਈਏ ਦੋਵੇਂ, ਕੱਪੜੇ ਸੁੱਕਣੇ ਪਾਈਏ, ਕੱਪੜੇ ਧੋ ਲੈਣਾ ਆਪਾਂ ਨੇ।
ਹੂੰ।
ਅੱਜ ਫਤਿਹ ਸਾਡੇ ਘਰੇ ਆ ਕੇ ਟੀਵੀ ਲਾ ਕੇ ਬੈਠਾ, ਨਹੀਂ ਤਾਂ ਅਸੀਂ ਕਦੇ ਟੀਵੀ ਨਹੀਂ ਦੇਖਿਆ ਹੈਗਾ।
ਚਲੋ।
ਮੈਨੂੰ ਲੱਗਦਾ ਕਦੇ ਵੀ ਨਹੀਂ ਦੇਖਿਆ ਦਮੂ।
ਨਾ।
ਫਤਿਹ ਗਾਂਧੀ ਮੂਵੀ ਲਾਈ ਬੈਠਾ।
ਮੰਮਾ, ਸਿਰਾ ਬੰਨੀ ਜਾਊਗੀ।
ਸਿਰਾ ਬਣੇ ਬੰਨ ਦੇ ਬੰਨ ਦੇ।
ਉੱਧਰ ਸੇ ਉੱਧਰ ਮੂੰਹ ਕਰੋ ਨਾ, ਤੈਨੂੰ ਦੇਖਣਾ ਨਹੀਂ ਸਰ।
ਹਾਂ, ਨਹੀਂ ਅਸੀਂ ਨਹੀਂ ਵੰਦੇ ਨਹੀਂ।
ਨਾ, ਮੈਂ ਉੱਧਰ ਕਰ ਲਾ ਤੂੰ ਵਲੌਗ।
ਠੀਕ ਹੈ, ਠੀਕ।
ਹਾਂ ਦਮਨ, ਕੈਮਰਾ ਇੱਧਰ ਕਰ ਲੈ ਦਮਨ।
ਉੱਧਰ ਕਰ ਲਓ।
ਓਕੇ ਓਕੇ।
ਦਮਨ, ਜਦੋਂ ਪੱਗ ਬੱਝੇਗੀ ਨਾ ਉਦੋਂ ਆਪਾਂ ਦਿਖਾਵਾਂਗੇ, ਰਹਿਣ ਦੇ, ਕੈਮਰਾ ਨਾ ਕਰ ਉੱਧਰ।
ਠੀਕ ਹੈ।
ਉਹ ਕਹਿੰਦਾ ਮੈਂ ਸਰਪ੍ਰਾਈਜ਼ ਦਊਂਗਾ ਸਾਰਿਆਂ ਨੂੰ। ਫਿਰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਫਤਿਹ ਦੀ ਪੱਗ ਕਿਵੇਂ ਬੱਝੀ ਹੈ।
ਹੂੰ।
ਤੁਸੀਂ ਉੱਧਰ ਮੂੰਹ ਕਰ ਲਓ।
ਹਾਂ ਹਾਂ, ਨਹੀਂ ਮੈਂ ਨਹੀਂ ਵੰਦੀ, ਠੀਕ ਹੈ। ਦਮਨ ਕਹਿੰਦੀ ਮੇਰਾ ਵੀ ਜੂੜਾ ਕਰ ਦੋ। ਦਮਨ, ਤੂੰ ਜੂੜਾ ਕਰਕੇ ਹੋਰ ਹੀ ਕੁਝ ਲੱਗਣਾ।
ਮਰਦ ਲੱਗੂਗੀ ਮਰਦ। ਹੋਰ
ਖੜ ਜਾਓ, ਮੈਂ ਅੱਜ ਨਾ ਦਿਖਾਇਓ।
ਦੇਖਿਓ, ਚੀਜ਼ ਸਹੀ ਨਿਕਲ ਗਿਆ।
ਨਹੀਂ ਨਹੀਂ, ਤੁਹਾਨੂੰ ਨਹੀਂ ਦਿਖਾ ਰਹੀ ਫਤਿਹ।
ਚੀਜ਼ ਸਹੀ ਨਿਕਲ ਗਿਆ।
ਹਾਂ, ਸਹੀ ਨਿਕਲੇ। ਇੱਕ ਗੁੱਤ ਕਰਨੀ ਦੋ।
ਬਿਨਾਂ ਨਾ, ਵੈਸੇ ਹੀ ਅੜਕਾ ਲਾ ਰਹੀ ਹਾਂ ਪਹਿਲਾਂ।
ਚੱਲ ਕੱਪੜੇ ਸੁੱਕਣੇ ਪਾ ਲਈ ਮੇਰਾ ਪੁੱਤ ਫਟਾਫਟ। ਹੈਂ,
ਚਲੋ।
ਆ ਕੇ ਅਸੀਂ ਸਾਰੀਆਂ ਸਫਾਈਆਂ ਕੀਤੀਆਂ, ਬਹੁਤ ਗਾਹ ਪਿਆ ਸੀ, ਕਿੰਨੇ ਦਿਨ ਹੋ ਗਏ ਸੀ ਆਏ ਨਹੀਂ ਸੀ ਘਰੇ। ਦੇਖੋ ਐਨ ਸਾਫ਼ ਹੋ ਗਿਆ।
ਮੰਮਾ, ਇੱਕ ਕੰਮ ਕਰੋ।
ਹਾਂਜੀ।
ਤੁਸੀਂ ਮੇਰੀ ਐ ਕਰਕੇ ਮਿੱਡੀ ਕਰ ਦੋ।
ਮੈਨੂੰ ਨਹੀਂ ਕਰਨੀਆਂ ਆਉਂਦੀਆਂ ਪੁੱਤ ਮੇਰੀਆਂ ਮੋਢੀਆਂ।
ਦੇਖੋ।
Very good. ਲਓ ਜੀ, ਕਰੋ ਕਮੈਂਟ, ਮੇਰੇ ਪੁੱਤ ਨੂੰ ਬਹੁਤ ਸੋਹਣੀ ਪੱਗ ਬੱਝੀ। ਉੱਤੋਂ ਵੀ ਕਵਰ ਕਰ ਲਓ ਸਾਰਾ ਜਿਹੜਾ ਜੂੜਾ ਨੰਗਾ ਨਾ।
ਉ- ਉੱਤੋਂ ਦਾ ਕਵਰ ਕਰ ਲਓ।
ਹਾਂ ਹਾਂ, ਇਹਨੂੰ ਕਵਰ ਕਰ ਲਓ, ਫਿਰ ਆ ਜਾਓ ਇੱਧਰ ਦਿਖਾਨੀ ਆ ਮੈਂ।
ਹਾਂ ਫਤਿਹ ਯਾਰ, ਬਹੁਤ ਸੋਹਣੀ ਬੱਜੀ ਆ। ਉਹ ਮੇਰਾ ਸੋਹਣਾ ਪੁੱਤ ਨੀ, ਨਜ਼ਰ ਨਾ ਲੱਗ ਜੇ ਨੀ ਮੇਰੇ ਸੋਹਣੇ ਸਰਦਾਰ ਨੂੰ। ਬਹੁਤ ਸੋਹਣੀ ਬੱਗੀ ਵੱਜੀ ਪੱਗ। ਭਾਈ ਤੁਸੀਂ ਵੀ ਕਮੈਂਟ ਕਰਿਓ ਮੇਰੇ ਪੁੱਤ ਨੂੰ ਕਿ ਕਿਵੇਂ ਵੱਜੀ। ਇੱਧਰ ਦਿਖਾਓ ਮੂੰਹ ਚੰਗੀ ਤਰ੍ਹਾਂ। ਬਹੁਤ ਸੋਹਣੀ ਪੱਗ ਆਉਣੀ ਚਾਹੀਦੀ, ਚਾਹੇ ਜਿਵੇਂ ਮਰਜ਼ੀ ਹਨਾ, ਪੱਗ ਬੰਨਣੀ ਆਉਣੀ ਚਾਹੀਦੀ। ਬਹੁਤ ਸੋਹਣੀ ਬੰਨੀ ਮੇਰੇ ਪੁੱਤ ਨੇ ਪੱਗ।
ਹੂੰ।
ਤੇ ਉਧਰ ਦਮਨ ਛੇਤੀ ਹੋ ਰਹੀ ਦਮਨ ਦੀ, ਮੈਂ ਵੀ ਪੱਗ ਬੰਨਣੀ
ਨਹੀਂ ਨਹੀਂ, ਮੈਂ ਕਿੱਥੇ
ਹੈ। ਪਹਿਲਾਂ ਤਾਂ ਕਹਿ ਰਹੀ ਮੈਂ ਜੂੜਾ ਕਰ ਦਵਾਂ, ਪੱਗ ਬੰਨਣੀ, ਹੁਣ ਗੁੱਤ ਤੇ ਆ ਗਿਆ ਤੂੰ।
ਉਹ ਤਾਂ ਵੈਸੇ ਹੀ ਕਹਿ ਰਹੀ ਸੀਗੀ।
ਚੱਲ ਕਰ ਲੈ। ਫਤਿਹ ਦਿਖਾਓ ਪੱਗ।
ਹੈਦਰਾਬਾਦ ਲੈ ਜਾ।
ਗਾਇਸ ਲਓ, ਜੇ ਤੁਸੀਂ ਡਾਈਟਿੰਗ ਕਰਨਾ ਚਾਹੁੰਦੇ ਹੋ ਤੇ ਇੱਧਰ ਸਾਡੇ ਫਤਿਹ ਸਿੰਘ ਨੂੰ ਤੇ ਇੱਧਰ ਸਾਡੇ ਦਮਨ ਨੂੰ ਦੇਖੋ, ਵਿਚਾਰਾ ਚਾਰ ਦਿਨ ਨਿੰਬੂ ਪਾਣੀ, ਪਤਾ ਨਹੀਂ ਕੀ ਕੀ ਚੀਆ ਸੀਡ, ਅੱਜ ਬਰਗਰ ਤੇ ਕਿਤੇ ਮੈਂ ਨਹੀਂ ਆ।
ਨਹੀਂ ਰਿਹਾ ਜਾਂਦਾ ਯਾਰ।
ਵੈਸੇ ਐਡਾ ਹੈਲਦੀ ਹੈ ਬਰਗਰ,
ਹੂੰ ਹੂੰ
ਫਰਾਈ ਨਹੀਂ ਕੀਤਾ ਹੋਇਆ।
ਹੂੰ।
ਹਾਂ, ਫਤਿਹ ਇੰਜੋਏ ਕਰ ਰਿਹਾ ਮੇਰਾ ਪੁੱਤ, ਛੁੱਟੀਆਂ 'ਚ ਆਇਆ ਮਾਸੀ ਕੋਲ, ਤਾਂ ਕਰਕੇ ਵਿਚਾਰੇ ਛੁੱਟੀਆਂ 'ਚ ਤਾਂ ਕਿਤੇ ਜਾ ਨਹੀਂ ਸਕਦੇ।
ਟਿੱਕੀ ਪਾਈ ਹੈ ਬਸ। ਵੱਡੀ ਮੰਮਾ ਕੋਲ।
ਵੱਡੀ ਮੰਮਾ ਕੋਲ, ਮਾਸੀ ਤਾਂ ਉਹੀ ਕਹਿਣ ਨੂੰ ਹੀ ਹੈ। ਟੇਸਟੀ ਫਤਿਹ। ਅਵਤਾਰ ਲੈ ਕੇ ਆਏ ਨੇ ਕਿਉਂਕਿ ਇਹਨਾਂ ਨੇ ਜਾਣਾ ਸੀ ਵਿਚਾਰਿਆਂ ਨੇ ਤੇ ਸਕੂਟੀ ਹੈ ਨਹੀਂ, ਫਿਰ ਮੋੜ ਆਏ ਹਨ। ਪਾਪਾ ਦੇ ਕੇ ਫਿਰ ਆਫਿਸ ਚਲੇ ਗਏ। ਦੇਖ ਲਓ ਤੁਹਾਡੇ ਲਈ।
ਕੌਣ ਪਾਇਆ ਵਿੱਚ ਕੌਣ?
ਹਾਂ, ਕੋਨ ਪਾਇਆ ਵਿੱਚ। ਚਲੋ ਜੀ, ਸ਼ਾਮ ਦਾ ਮੌਸਮ ਹੈ, ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਮੌਸਮ ਦੇਖੋ ਕਿੰਨਾ ਸਾਫ਼ ਹੋਇਆ ਪਿਆ ਤੇ ਅੱਜ ਠੰਡਾ ਵੀ ਹੈ ਮੌਸਮ।
ਕਿਹਾ ਸੀ ਨਾ ਜਮਾ ਮਿੱਟੀ ਵਰਗਾ।
ਮੇਰੇ ਪੁੱਤ ਕਰਦੇ ਪਏ ਇੰਜੋਏ। ਦੇਖ ਲਓ, ਛੱਡ ਕੇ ਤੁਹਾਨੂੰ ਦੇ ਕੇ ਆਫਿਸ ਫਿਰ ਗਏ ਪਾਪਾ। ਇੰਨੀ ਬਿਜ਼ੀ ਲਾਈਫ ਆ ਪਾਪਾ ਦੀ।
ਆਹ।
ਇਹ ਕੀ ਬਣਾਇਆ?
ਬੈਠੀ ਬੈਠੀ ਫੁੱਲ ਬਣਾ ਰਹੀ ਸੀਗੀ।
ਮੈਂ ਜਾਵਾਂ।
ਆਏ ਮੇਰਾ ਪੁੱਤ, ਸਵਾਦ ਆ ਬਰਗਰ? ਟੇਸਟੀ ਆ? ਟੇਸਟੀ।
ਲੱਕੜੀ ਹੈ ਤਾਂ।
ਹਾਂ, ਮੈਕਡੀ ਦਾ ਬਰਗਰ ਹੈ ਇਹ।
ਕਿੱਥੋਂ ਦਾ ਹੈ? ਲੱਕੜੀ ਦਾ ਕਿੱਥੋਂ?
ਹੈ ਇੱਥੇ ਦਾ ਪਰ ਲੱਗਦਾ ਮੈਕਡੀ ਵਰਗਾ ਹਨਾ।
ਹੂੰ।